ਗਲੀ ਚੋਂ ਟਰਾਲੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਹੋਇਆ ਝਗੜਾ।
ਆਮ ਆਦਮੀ ਪਾਰਟੀ ਦਾ ਸਰਪੰਚ ਹੈ, ਉਹ ਆਇਆ, ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ। ਟਰੈਕਟਰ ਦੇ ਉੱਤੇ ਚੜ੍ਹ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ, ਮੈਂ ਵੇਖਦਾ ਕੌਣ ਕਹਿੰਦਾ ਰੋਕਦਾ ਵਾ। ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲਿਆਇਆ, ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖਿਲਾਰ ਲਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਿਉਂ ਡਿਆ ਪੰਗੇ ਲੈਣ, ਤੂੰ ਕਿਉਂ ਕਰ ਰਿਹਾ ਇਹ ਕੰਮ? ਵੀ ਗੱਲ ਤੇ ਟਰਾਲੀ ਉਹਨਾਂ ਦੀ ਉਹ ਵਾਪਸ ਲੈ ਕੇ ਤੂੰ ਕਿਉਂ ਡਿਆ ਵਾ? ਤੇ ਇਹ ਉਤਰ ਕੇ ਤੇ ਮੇਰੇ ਹੱਥੀਂ ਪੈ ਗਿਆ।
ਕੀਤਾ ਤੇਜ਼ਧਾਰ ਹਥਿਆਰਾਂ ਨਾਲ ਹਮ*ਲਾ।
ਤੇ ਗਵਾਂਢ ਕਿਸੇ ਦੀ ਕੋਠੀ ਬਣ ਰਹੀ ਹੈ ਤਾਂ ਉਹ ਇੱਟ ਲੰਘਾਉਂਦੇ ਜਿੱਦਾਂ ਕੋਈ ਸਮਾਨ ਸਾਰਾ ਹਨਾ। ਕੁਲਵਿੰਦਰ ਸਿੰਘ ਆ, ਫੌਜੀ ਆ ਰਿਟਾਇਰ, ਸਾਡੇ ਗੁਆਂਢ, ਉਹ ਲੰਘਣ ਨਹੀਂ ਦਿੰਦਾ। ਤੇ ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕਿਉਂ ਨਹੀਂ ਲੰਘਣ ਦਿੰਦੀ ਟਰਾਲੀ ਆ ਇਹ, ਮਤਲਬ ਵੀ ਸਾਡਾ ਨੁਕਸਾਨ। ਮੈਂ ਕਿਹਾ ਨੁਕਸਾਨ ਦੇ ਅਸੀਂ ਜ਼ਿੰਮੇਵਾਰ ਆ। ਤੇ ਉਹ ਟਰੈਕਟਰ ਵਾਲੇ ਆਂਦੇ ਵੀ ਉਹ ਬੈਗ ਲੈ ਆਏ ਟਰਾਲੀ। ਮੈਂ ਕਿਹਾ ਚੱਲ ਮੈਂ ਚੜ੍ਹਦਾ, ਮੈਨੂੰ ਪਤਾ ਆਹ ਸਾਡਾ ਮੋੜ ਆ, ਮੈਨੂੰ ਪਤਾ, ਮੈਂ ਲੰਘਾ ਦਿੰਦਾ ਟਰਾਲੀ, ਕੋਈ ਗੱਲ ਨਹੀਂ। ਮੈਂ ਟਰਾਲੀ 'ਚ ਚੜ੍ਹ ਗਿਆ ਵੀ ਮੈਂ ਕਿਹਾ ਮੈਂ ਲੰਘਾ ਦਿੰਦਾ, ਕੋਈ ਨਹੀਂ, ਮੈਨੂੰ ਮੋੜ ਦੇ ਆਪਣੇ ਦੀ ਹਨਾ, ਉਹ ਹੁੰਦਾ ਹੀ ਆ। ਤੇ ਉਹ ਮੇਰੇ ਗਲ ਪੈ ਗਏ।
ਪਿੰਡ ਦੇ ਸਰਪੰਚ ਸਮੇਤ ਛੇ ਲੋਕ ਹੋਏ ਗੰਭੀਰ ਜ਼ਖਮੀ।
ਸਰਪੰਚ ਸਾਹਿਬ ਆ ਪਿੰਡ ਆਮ ਆਦਮੀ ਪਾਰਟੀ ਦੇ, ਤੇ ਜਿਹੜੀ ਦੂਜੀ ਵਿਰੋਧੀ ਪਾਰਟੀ ਆ ਉਹ ਕਹਿੰਦੇ ਇਹ ਟਰਾਲੀ ਲੰਘਣ ਨਹੀਂ ਦੇਣੀ। ਤੇ ਮੁਜ- ਅਹ ਸਰਪੰਚ ਸਾਹਿਬ ਉੱਥੇ ਹੀ, ਤੇ ਉੱਥੇ ਉਹਨਾਂ ਦਾ ਥੋੜ੍ਹਾ ਬਹਿਸ ਬਸਾਈ ਹੋਇਆ ਕਿ ਕਿਉਂ ਨਹੀਂ ਲੰਘਣ ਦੇਣੀ, ਵੀ ਕੀ ਗੱਲ ਆ ਹਨਾ।
ਇੱਕ ਧਿਰ ਨੇ ਦੂਸਰੀ ਧਿਰ ਦੀ ਭੰਨੀ ਗੱਡੀ।
ਆਪਣੇ ਪਿੰਡ ਦਿਆਂ ਦਾ ਹਾਲ ਚਾਲ ਪੁੱਛਣ ਆਇਆ ਸੀਗਾ ਕਿ ਕੀ ਵਾਕਿਆ ਹੋਇਆ ਵਾ, ਤੇ ਮੈਂ ਅੰਦਰ ਸੀਗਾ ਜੀ। ਤੇ ਜਦੋਂ ਪਤਾ ਲੱਗਾ ਬਾਹਰ ਕੁਝ ਇੱਕ ਇਨੋਵਾ ਗੱਡੀ ਆਈ ਹੈ ਜੀ ਇੱਕ, ਉਹਦੇ ਵਿੱਚ ਮੁੰਡੇ ਸੀਗੇ, ਅਹ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਮੁੰਡੇ ਸੀਗੇ, ਜਿਨ੍ਹਾਂ ਦੇ ਵਿੱਚ ਉਹਨਾਂ ਦਾਤਰ ਕਿਰਪਾਨਾਂ ਫੜੀਆਂ ਹੋਈਆਂ ਸੀਗੀਆਂ ਜੀ। ਉਹ ਆਉਂਦਿਆਂ ਹੀ ਆਹ ਵੀਰ ਸੀਗੇ ਆਪਣੇ, ਇਹਨਾਂ ਦੇ ਉੱਪਰ ਆ ਕੇ ਹਮਲਾ ਕਰ
ਦੋਵੇਂ ਧਿਰਾਂ ਦੇ ਲੋਕ ਹਸਪਤਾਲ 'ਚ ਕਰਵਾਏ ਦਾਖਲ।
ਇੱਕ ਦਵਾਨੀਵਾਲ ਕਲਾਂ ਪਿੰਡ 'ਚ ਝਗੜਾ ਹੋਇਆ, ਇੱਥੇ ਪਲਵਿੰਦਰ ਸਿੰਘ ਆ ਸਨ of Ajit Singh, ਇਹਨਾਂ ਦੇ ਸੱਟਾਂ ਲੱਗੀਆਂ ਸੀਗੀਆਂ ਤੇ ਇਹ ਪਹਿਲਾਂ ਸਾਡੇ ਕੋਲ ਆਏ ਆ।
ਦੋਨਾਂ ਧਿਰਾਂ ਵੱਲੋਂ ਕੀਤੀ ਜਾ ਰਹੀ ਹੈ ਇਨਸਾਫ ਦੀ ਮੰਗ।
ਇਹਨਾਂ ਨੇ ਘੱਟੋ ਘੱਟ ਦਸ ਬਾਰਾਂ ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਆਣ ਕੇ ਮੈਨੂੰ ਢਾਲਿਆ। ਮੈਨੂੰ ਇੰਨਾ ਇਹਨਾਂ ਨੇ ਆ ਮਾਰਿਆ, ਮੇਰੇ ਸਿਰ 'ਚ ਸੱਟਾਂ ਲਾਈਆਂ, ਮੇਰੇ ਆਹ ਛਾਤੀ ਤੇ ਇੰਨਾ ਲੱਤਾਂ ਮਾਰੀਆਂ, ਮੇਰੇ ਕੜੇ ਮਾਰੇ ਪੁੱਠੇ, ਮੇਰੇ ਆ ਸਿਰ 'ਚ ਦਾਤਰ ਮਾਰੇ ਇਹਨਾਂ ਨੇ।
ਅਸੀਂ ਹਸਪੀਟਲ ਆਏ, ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਬੰਨੇ। ਉਹ ਉਹਨਾਂ ਨੇ ਕਦੇ ਆਪਣੇ ਬੰਦੇ ਬੁਲਾ ਕੇ ਤੇ ਇੱਥੇ ਸਾਡੇ ਗਲ ਪੈ ਗਏ।
ਤੋਂ ਇਹ ਸਰਪੰਚ ਸਾਹਿਬ ਟਰੈਕਟਰ ਤੇ ਚੜ੍ਹੇ ਨੇ ਵੀ ਉਹ ਜਿਹੜਾ ਟਰੈਕਟਰ ਇੱਟਾਂ ਲੈ ਕੇ ਆਇਆ ਸੀ ਮਜ਼ਦੂਰ, ਉਹ ਕਹਿੰਦਾ ਮੇਰੇ ਕੋਲ ਕੱਟ ਨਹੀਂ ਆਉਣਾ, ਤੇ ਇਹ ਸਰਪੰਚ ਸਾਹਿਬ ਆਪ ਹੋਏ ਕਿ ਚੱਲ ਮੈਂ ਟਰਾਈ ਕਰਕੇ ਦੇਖਦਾ। ਤੇ ਇੰਨੀ ਗੱਲ ਉਹ ਟਰੈਕਟਰ ਤੇ ਚੜ੍ਹਨ ਦੀ ਦੇਰ ਆ ਤੇ ਇਹਨਾਂ ਨੇ ਜਾ ਕੇ ਸਰਪੰਚ ਸਾਹਿਬ ਦਾ ਗਲਾ ਫੜ ਲਿਆ, ਪੱਗ ਲਾਹਤੀ ਆ, ਤੇ ਉੱਥੋਂ ਬਾਅਦ ਗੱਲ ਵੱਧ ਗਈ ਆ।
ਤੇ ਮੇਰੇ ਛਡਾਉਂਦੇ ਛਡਾਉਂਦੇ ਵੀ ਮੇਰੀ ਗੱਡੀ ਲਾਗੇ ਉਹਦਾ ਕੋਈ ਵੀ ਮਤਲਬ ਨਹੀਂ ਸੀਗਾ, ਉੱਪਰ ਸਰਪੰਚ ਲਿਖਿਆ ਗੱਡੀ ਦੇ ਉੱਪਰ, ਉਹ ਸਿੱਧਾ ਹੀ ਉਹਨਾਂ ਸ਼ੀਸ਼ੇ ਭੰਨਤੇ। ਮੈਂ ਉਹਨਾਂ ਹੱਥ ਜੋੜੇ ਵੀ ਗੱਡੀ ਮੇਰੀ ਹੈ, ਮੇਰੀ ਆ, ਉਹਨਾਂ ਨੇ ਇੱਕ ਵੀ ਨਹੀਂ ਸੁਣੀ।
ਇੱਥੇ ਸਾਹਮਣੇ ਪਾਰਕ ਹੈ, ਪਾਰਕ ਦੇ ਵਿੱਚ ਵੀ ਝਗੜਾ ਹੋਇਆ ਇਹਨਾਂ ਦਾ, ਹੁਣੇ ਥੋੜਾ ਸਮਾਂ ਪਹਿਲਾਂ ਹੀ ਹੋਇਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਬਟਾਲਾ ਦੇ ਨਜ਼ਦੀਕੀ ਪਿੰਡ ਦੀਵਾਨੀਵਾਲਾ 'ਚ ਉਸ ਸਮੇਂ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਟਰਾਲੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਜੰਮ ਕੇ ਝਗੜਾ ਹੋਇਆ। ਜੀ ਹਾਂ, ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਸਰਪੰਚ ਸਮੇਤ ਜਿਹੜੇ ਨੇ ਛੇ ਲੋਕ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਕਿ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇਲਾਕੇ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਿੱਥੇ ਕਿ ਮੌਜੂਦਾ ਸਰਪੰਚ ਸਮੇਤ ਛੇ ਲੋਕ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਗਲੀ ਚੋਂ ਟਰਾਲੀ ਲੰਘਾਉਣ ਨੂੰ ਲੈ ਕੇ ਇਹ ਸਾਰਾ ਝਗੜਾ ਹੋਇਆ, ਜਿਸ ਦੇ ਵਿੱਚ ਇੱਕ ਧਿਰ ਦੇ ਵੱਲੋਂ ਦੂਜੀ ਧਿਰ ਦੀ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ। ਉੱਥੇ ਹੀ ਹੁਣ ਦੋਵੇਂ ਧਿਰਾਂ ਇਨਸਾਫ ਦੇ ਲਈ ਮੰਗ ਕਰ ਰਹੀਆਂ ਨੇ। ਇਸ ਸੰਬੰਧੀ ਜ਼ਖਮੀ ਵਿਅਕਤੀ ਅਤੇ ਡਾਕਟਰ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਦੱਸੋ ਕੀ ਘਟਨਾ ਵਾਪਰੀ?
ਮੈਂ ਦੀਵਾਨੀਵਾਲ ਦਾ ਰਹਿਣ ਵਾਲਾ ਵਾਂ, ਮੈਂ ਸਾਬਕਾ ਫੌਜੀ ਹਾਂ ਤੇ ਮੈਂ ਖੇਤੀਬਾੜੀ ਕਰਦਾ, ਮੇਰਾ ਨਾਰਮਲ ਕੰਮ ਹੈ ਘਰ ਦਾ। ਤੇ ਸਾਡੀ ਗਲੀ ਦੇ ਵਿੱਚੋਂ ਦੀ ਮਤਲਬ ਰੇਤਾ ਲੈ ਕੇ ਜਾਂਦੇ ਸੀ ਛੇ ਛੇ ਸੈਂਕੜੇ ਵੱਡੀ ਟਰਾਲੀ। ਮੈਂ ਸਿਰਫ ਇੱਕ ਦੀ ਰਿਕੁਐਸਟ ਕੀਤੀ, ਜਿਹੜਾ ਮੁੰਡਾ ਸਟਾਉਣ ਡਿਆ ਬਾਹਰੋਂ ਆਇਆ ਵਾ, ਗਿੰਦਰ ਉਹਦਾ ਨਾਂ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਗਿੰਦਰ ਪੁੱਤਰ, ਇੱਥੋਂ ਦੀ ਐਡੀ ਵੱਡੀ ਟਰਾਲੀ ਜਿਹੜੀ ਥਰੈਜ ਨਹੀਂ ਨਾ ਲੰਘਾ ਤੇ ਨਾ ਕਰ। ਉਹਨੇ ਜਦੋਂ ਲੰਘਾਈ ਆ ਤੇ ਉਹ ਸਾਡੀ ਨਾਲੀ ਦੇ ਲਾਗੇ ਟਰਾਲੀ ਬਹਿ ਗਈ ਹੈ। ਟਰਾਲੀ ਬਹਿ ਕੇ ਤੇ ਪਲਟਣ ਲੱਗੀ ਆ ਮੇਰੀ ਕੋਠੀ ਵੱਲ ਨੂੰ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੀ ਕੋਠੀ ਢੱਠ ਜਾਣੀ ਆ, ਤੂੰ ਇਹ ਕੰਮ ਨਾ ਕਰ। ਦੂਜੀ ਵਾਰੀ ਮੈਂ ਫੇਰ ਕਿਹਾ, ਦੋ ਵਾਰੀ ਉਹਨੇ ਟਰਾਲੀ ਲੰਘਾਈ ਆ, ਦੂਜੀ ਵਾਰੀ ਫੇਰ ਉਹੀ ਕੰਮ ਹੋਇਆ। ਤੇ ਮੈਂ ਅੱਜ ਫੇਰ ਉਹਨਾਂ ਨੇ ਇੱਟਾਂ ਲਿਆਂਦੀ ਵੱਡੀ ਟਰਾਲੀ, ਮੈਂ ਰੋਕ ਦਿੱਤੀ ਆ। ਮੈਂ ਉਹਨੂੰ ਕਿਹਾ ਵੀ ਇੰਨਾ ਵੇਟ ਜਿਹੜਾ ਵਾ ਗਲੀਆਂ ਦੇ ਵਿੱਚ ਥਰੈਜ ਨਹੀਂ ਹੈਗਾ, ਛੇ ਸੈਂਕੜੇ ਰੇਤ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ, ਜਾਂ ਵੱਡੀ ਟਰਾਲੀ ਸੱਤ ਹਜ਼ਾਰ ਜਾਂ ਪੰਜ ਹਜ਼ਾਰ ਇੱਟ ਲੈ ਕੇ ਆਉਣੀ ਥਰੈਜ ਨਹੀਂ ਹੈ ਛੋਟੀਆਂ ਗਲੀਆਂ 'ਚ, ਤੇ ਨਾ ਲਿਆਓ। ਤੇ ਇਸ ਤੋਂ ਪਿੱਛੋਂ ਬਾਅਦ ਵਿੱਚ ਉਹ ਤੇ ਗੱਡੀ ਟਰਾਲੀ ਲੈ ਗਏ, ਵਾਪਸ ਚਲੇ ਗਏ, ਕਹਿੰਦੇ ਠੀਕ ਆ ਅਸੀਂ ਨਹੀਂ ਲੰਘਾਉਂਦੇ, ਪਿਛਾਂਹ ਲੈ ਗਏ। ਬਾਅਦ ਵਿੱਚ ਸਰਪੰਚ ਆਇਆ, ਆਮ ਆਦਮੀ ਪਾਰਟੀ ਦਾ ਸਰਪੰਚ ਆ, ਉਹ ਆਇਆ, ਉਹ ਆਣ ਕੇ ਟਰੈਕਟਰ ਦੇ ਉੱਤੇ ਆਪ ਚੜਿਆ ਵਾ। ਟਰੈਕਟਰ ਦੇ ਉੱਤੇ ਚੜ੍ਹ ਕੇ ਕਹਿੰਦਾ ਕਿ ਮੈਂ ਲੈ ਕੇ ਜਾਵਾਂਗਾ, ਮੈਂ ਵੇਖਦਾ ਕੌਣ ਕਹਿੰਦਾ ਰੋਕਦਾ ਵਾ। ਟਰੈਕਟਰ ਸਟਾਰਟ ਕਰਕੇ ਮੇਰੇ ਬੂਹੇ ਦੇ ਅੱਗੇ ਲਿਆਇਆ, ਅਗਲੇ ਬੰਨੇ ਮੋਟਰਸਾਈਕਲ ਹੀ ਉੱਥੇ ਖਿਲਾਰ ਲਿਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਿਉਂ ਡਿਆ ਪੰਗੇ ਲੈਣ, ਤੂੰ ਕਿਉਂ ਕਰ ਰਿਹਾ ਇਹ ਕੰਮ? ਵੀ ਗੱਲ ਤੇ ਟਰਾਲੀ ਉਹਨਾਂ ਦੀ ਉਹ ਵਾਪਸ ਲੈ ਗਏ, ਤੂੰ ਕਿਉਂ ਡਿਆ ਵਾ? ਤੇ ਇਹ ਉਤਰ ਕੇ ਤੇ ਮੇਰੇ ਹੱਥੀਂ ਪੈ ਗਿਆ, ਮੇਰਾ ਪਰਨਾ ਪੁਰਨਾ ਲਾਤਾ, ਮੈਂ ਵੀ ਅੱਗੋਂ ਨਾਲ ਚਲੋ ਹੱਥੋਂ ਪਾਈ ਹੋਏ ਦੋਵੇਂ। ਬਾਅਦ ਦੇ ਵਿੱਚ ਚੱਲ ਅਸੀਂ ਹੱਥੋਂ ਪਾਈ ਹੋਏ, ਸਾਡੀ ਉੱਥੋਂ ਤੱਕ ਗੱਲ ਰਹਿ ਜਾਂਦੀ, ਚੰਗੀ ਗੱਲ ਸੀ। ਇਹਨੇ ਬਾਅਦ ਦੇ ਵਿੱਚ ਪਿੰਡ ਦੇ ਮੁੰਡੇ ਸੱਦ ਲਏ ਆ, ਨਾਲ ਛੋਟਾ ਦਵਾਨੀ ਵਾਲਾ ਇਹਦਾ ਸਾਂਢੂ ਆ ਉੱਥੇ, ਉਹਨੂੰ ਫੋਨ ਕੀਤਾ, ਉਹ ਵੀ ਮੁੰਡੇ ਨਾਲ ਲੈ ਕੇ ਆ ਗਿਆ ਵਾ।
ਇਹਨਾਂ ਨੇ ਘੱਟੋ ਘੱਟ ਦਸ ਬਾਰਾਂ ਮੁੰਡੇ ਜਿਹੜੇ ਆ ਆਣ ਕੇ ਤੇ ਮੈਨੂੰ ਪਤਾ ਨਹੀਂ ਲੱਗਾ, ਪਿੱਛੋਂ ਆਣ ਕੇ ਮੈਨੂੰ ਢਾਲਿਆ। ਮੈਨੂੰ ਇੰਨਾ ਇਹਨਾਂ ਨੇ ਆ ਮਾਰਿਆ, ਮੇਰੇ ਸਿਰ 'ਚ ਸੱਟਾਂ ਲਾਈਆਂ, ਮੇਰੇ ਆਹ ਛਾਤੀ ਤੇ ਇੰਨਾ ਲੱਤਾਂ ਮਾਰੀਆਂ, ਮੇਰੇ ਕੜੇ ਮਾਰੇ ਪੁੱਠੇ, ਮੇਰੇ ਆ ਸਿਰ 'ਚ ਦਾਤਰ ਮਾਰੇ ਇਹਨਾਂ ਨੇ। ਮੈਂ ਉੱਥੋਂ
ਇੱਥੇ ਇੱਥੇ ਹਸਪਤਾਲ ਆ ਕੇ ਕੀ ਹੋਇਆ?
ਮੈਂ ਉੱਥੇ ਲੰਮੇ ਪੈ ਗਿਆ ਵਾਂ। ਮੈਂ ਆ ਇੱਥੇ ਆ ਗਿਆ ਸਿੱਧਾ ਆਣ ਕੇ। ਮੈਂ ਇੱਥੇ ਅੰਦਰ ਮੈਨੂੰ ਇਹਨਾਂ ਨੇ ਐਡਮਿਟ ਕੀਤਾ, ਮੈਂ ਇੱਥੇ ਇੱਥੇ ਅੰਦਰ ਹੀਗਾ। ਅੰਦਰ ਮੇਰੇ ਕੋਈ ਅਹ, ਇੱਕ ਦੋ ਮੁੰਡਾ ਬਾਹਰ ਅਹ, ਯਾਰ ਦੋਸਤ ਸੀਗਾ, ਉਹ ਆਏ ਪਤਾ ਲੈਣ ਵਾਸਤੇ। ਉਹਨਾਂ ਦੇ ਨਾਲ ਕੀ ਗੱਲਬਾਤ ਹੋਈ ਹੈ ਕੀ ਨਹੀਂ, ਇਹ ਬਾਰੇ ਪਰ ਮੈਨੂੰ ਪਤਾ ਨਹੀਂ ਹੈ। ਕਿੱਥੋਂ ਤੱਕ ਕੌਣ ਹੀ ਕਿੰਨੇ ਹਨ, ਮੈਨੂੰ ਕੁਝ ਵੀ ਪਤਾ ਨਹੀਂ ਇਹਦੇ ਬਾਰੇ।
ਗੱਡੀ ਤੋਂ ਤੁਹਾਡੇ ਬੰਦਿਆਂ ਨੇ
ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ, ਮੈਂ ਇੱਥੇ ਅੰਦਰ ਹੀਗਾ।
ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧਿਤ?
ਮੈਂ ਮੈਂ ਸ- ਪਾਰਟੀਆਂ ਮੈਂ ਕਿਸੇ ਨੂੰ ਵੀ ਨਹੀਂ ਸੰਬੰਧਿਤ ਹੈਗਾ। ਮੈਂ ਸਿਰਫ ਇੱਕ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲਦਾ ਵਾਂ, ਨਾਰਮਲ ਇੱਕ। ਮੈਂ ਸੱਚੀ ਸੁੱਚੀ ਪਾਰਟੀ ਦੇ ਨਾਲ ਹੀ ਸੰਬੰਧਿਤ ਹਾਂ ਹੀ ਕਿਸੇ ਨਾਲ।
ਅੱਜ ਦਾ ਇਹ ਝਗੜਾ ਜਿਹੜਾ ਹੈ ਬਲਾਕ ਸੰਮਤੀ ਜਾਂ ਕਿਸੇ ਇਲੈਕਸ਼ਨਾਂ ਨੂੰ ਤਾਂ ਨਹੀਂ ਹੈ?
ਕੋਈ ਇਲੈਕਸ਼ਨ ਦਾ ਨਹੀਂ ਹੈ, ਕੋਈ ਪਾਰਟੀਬਾਜ਼ੀ ਦਾ ਨਹੀਂ ਹੈ। ਇਹ ਸਿਰਫ ਇੱਕ ਗਲੀ ਦੇ ਵਿੱਚੋਂ ਜ਼ਿਆਦਾ ਵੱਡੀਆਂ ਟਰਾਲੀਆਂ ਲੈ ਕੇ ਲੰਘਣ ਦਾ ਵਾ। ਉਹ ਮੈਂ ਕਿਹਾ ਸੀ ਕਿ ਨਾ ਇਹ ਕੰਮ ਕਰੋ।
ਤੁਹਾਡੀ ਕੀ ਮੰਗ ਹੈ?
ਮੈਂ ਸਿਰਫ ਇਹ ਮੇਰੀ ਮੰਗ ਸੀ ਕਿ ਇਨਸਾਫ ਮਿਲਣਾ ਚਾਹੀਦਾ ਵਾ।
ਨਹੀਂ, ਹੁਣ ਤੁਹਾਡੀ ਕੀ ਮੰਗ ਹੈ? ਹੁਣ ਕੀ ਚਾਹੁੰਦੇ ਹੋ?
ਕਿ ਅਜੇ ਪੁਲਿਸ ਵਾਲਿਆਂ ਨੇ ਹੁਣ ਪਰਚਾ ਕੱਟਿਆ ਵਾ, ਵੇਖੋ ਕਰਦੇ ਕੀ ਕਾਰਵਾਈ ਕਰਦੇ ਨੇ।
ਪੁਲਿਸ ਕੀ ਕਰ ਰਹੀ ਹੈ? ਕਾਰਵਾਈ ਕਰ ਰਹੀ ਹੈ?
ਮੈਨੂੰ ਅਜੇ ਕੁਛ ਨਹੀਂ ਉਹਨਾਂ ਦੱਸਿਆ, ਨਾ ਮੇਰੇ ਨਾਲ ਕੋਈ ਗੱਲ ਹੋਈ ਹੈ।
ਤੁਹਾਡੇ ਬੰਦਿਆਂ ਨੇ ਜਿਹੜੀ ਸੱਟ ਲਾਈ ਦੂਸਰੀ ਪਾਰਟੀ ਨੂੰ, ਉੱਥੇ ਲੱਗੀ ਸੀ ਜਾਂ ਇੱਥੇ ਲਾਈ ਸੀ?
ਮੈਂ ਤੇ ਅੰਦਰ ਬੈਠਾ ਜੀ, ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ ਹੈ, ਮੈਂ ਤਾਂ ਬਾਹਰ ਗਿਆ ਹੀ ਨਹੀਂਗਾ। ਅਸੀਂ ਅੰਦਰ ਬੈਠੇ ਆ। ਇਹਨਾਂ ਦੀ ਹੋ ਸਕਦਾ ਕਿ ਉਹ ਇਹਨਾਂ ਦੇ ਆਪਸ ਵਿੱਚ ਕੋਈ ਦੂਜੇ ਬੰਦੇ ਹੋਣਗੇ, ਉਹਨਾਂ ਦੀ ਕੋਈ ਹੋਇਆ ਹੋਵੇਗਾ, ਮੈਨੂੰ ਇਹਨਾਂ ਬਾਰੇ ਕੋਈ ਪਤਾ ਨਹੀਂ ਹੈ। ਤੇ
ਮੈਂ ਵਿਆਹ ਤੋਂ ਆਇਆ ਸੀਗਾ ਤੇ ਘਰੇ ਮੈਂ ਪਹੁੰਚਿਆ ਤੇ ਗੁਆਂਢ ਕਿਸੇ ਦੀ ਕੋਠੀ ਬਣ ਰਹੀ ਹੈ ਤੋਂ ਇੱਟ ਲੰਘਾਉਂਦੇ ਜਿੱਦਾਂ ਕੋਈ ਸਮਾਨ ਸਾਰਾ ਹਨਾ, ਤੋਂ ਗਲੀ ਹੈ ਪਿੰਡ ਦੀ ਤੇ ਉਹ ਅਹ, ਕੁਲਵਿੰਦਰ ਸਿੰਘ ਆ, ਫੌਜੀ ਆ ਰਿਟਾਇਰ, ਸਾਡੇ ਗੁਆਂਢ, ਉਹ ਲੰਘਣ ਨਹੀਂ ਦਿੰਦਾ। ਤੇ ਮੈਂ ਇਹਨਾਂ ਨੂੰ, ਉਹ ਆਂਦੇ ਵੀ ਉਹ ਲੰਘਣ ਨਹੀਂ ਦੇਣ ਡਿਆ, ਮੈਂ ਤਾਂ ਜੇ ਆਇਆ ਹੀ ਆ। ਤੇ ਮੈਂ ਉਹਨਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਕਿਉਂ ਨਹੀਂ ਲੰਘਣ ਦੇ ਟਰਾਲੀ ਆ ਇਹ, ਮਤਲਬ ਵੀ ਸਾਡਾ ਨੁਕਸਾਨ। ਮੈਂ ਕਿਹਾ ਨੁਕਸਾਨ ਦੇ ਅਸੀਂ ਜ਼ਿੰਮੇਵਾਰ ਆ। ਤੇ ਉਹ ਟਰੈਕਟਰ ਵਾਲੇ ਆਂਦੇ ਵੀ ਉਹ ਬੈਗ ਲੈ ਆਏ ਟਰਾਲੀ। ਮੈਂ ਕਿਹਾ ਚੱਲ ਮੈਂ ਚੜ੍ਹਦਾ, ਮੈਨੂੰ ਪਤਾ ਆਹ ਸਾਡਾ ਮੋੜ ਆ, ਮੈਨੂੰ ਪਤਾ, ਮੈਂ ਲੰਘਾ ਦਿੰਦਾ ਟਰਾਲੀ, ਕੋਈ ਗੱਲ ਨਹੀਂ। ਮੈਂ ਟਰਾਲੀ 'ਚ ਚੜ੍ਹ ਗਿਆ ਵੀ ਮੈਂ ਕਿਹਾ ਮੈਂ ਲੰਘਾ ਦਿੰਦਾ, ਕੋਈ ਨਹੀਂ, ਮੈਨੂੰ ਮੋੜ ਦੇ ਆਪਣੇ ਦੀ ਹਨਾ, ਉਹ ਹੁੰਦਾ ਹੀ ਆ। ਤੇ ਉਹ ਮੇਰੇ ਗਲ ਪੈ ਗਏ ਟਰੈਕਟਰ ਦੇ ਉੱਤੇ ਹੀ, ਮਤਲਬ ਤਿੰਨੇ ਹੀ ਪਿਓ ਪੁੱਤ ਇੱਕ ਮਾਂ ਉਹਨਾਂ ਦੀ, ਚਾਰੇ ਮੇਰੇ ਗਲ ਪੈ ਰਹੇ, ਮੇਰੀ ਪੱਗ ਲਾਹਤੀ, ਮੇਰੇ ਵਾਲ ਫੜ ਲਏ ਨਾ। ਤੇ ਚਲੋ ਉਹ ਇਸ ਤਰ੍ਹਾਂ ਚਲੋ ਪਿੰਡ ਦੇ ਜਿਸ ਤਰ੍ਹਾਂ ਇਕੱਠੇ ਹੋ ਗਏ, ਉਹਨਾਂ ਛਡਾਇਆ ਵਗੈਰਾ ਹਨਾ। ਤੇ
ਤੇ ਇਹ ਜ਼ਖਮ ਵਗੈਰਾ ਕਿੱਦਾਂ?
ਇਹ ਮੇਰੇ ਆ ਸੱਟਾਂ ਉਹਨਾਂ ਲਾਤੀਆਂ ਇੱਥੇ, ਆਹ ਮੇਰੀ ਬਾਂਹ ਤੇ ਇੱਥੇ ਲੱਗੀਆਂ।
ਕਿੱਥੇ ਲੱਗੀਆਂ ਜੀ? ਕਦੋਂ ਲੱਗੀਆਂ, ਕਿਹੜੀ ਜਗ੍ਹਾ ਲੱਗੀਆਂ?
ਉੱਥੇ ਪਿੰਡ।
ਤੁਸੀਂ ਤੇ ਉੱਥੇ ਕਹਿ ਰਹੇ ਹੋ ਕਿ ਸਾਡਾ ਛਡਾਤਾ ਮਾੜਾ ਮੋਟਾ ਝਗੜਾ।
ਸੁਣਿਓ ਨਾ, ਮੇਰੇ ਸੱਟ ਬਾਅਦ ਚ ਵੇਖੀ, ਮੇਰੇ ਖੂਨ ਹੀ ਖੂਨ ਚੱਲਣ ਡਿਆ। ਮੈਂ ਤੇ ਵੇਖੇ ਬਾਅਦ ਚ, ਤੇ ਬਾਅਦ ਚ ਮੈਂ ਵੇਖਿਆ ਤੇ ਮੇਰਾ ਸਾਰਾ ਅਹ, ਖੂਨ ਨਾਲ ਲੱਥਪੱਥ ਹੋਈ ਬਾਂਹ। ਤੇ ਅਸੀਂ ਹਸਪੀਟਲ ਆ ਗਏ, ਉਹ ਵੀ ਆ ਗਏ ਆ, ਤੇ ਅਸੀਂ ਆਪਣਾ ਤੇ ਅਹ, ਆਪਣਾ ਗੱਲਬਾਤ ਕੀਤੀ ਡਾਕਟਰ ਨਾਲ ਵੀ ਆਪਾਂ ਸਾਡੇ ਸੱਟ ਲੱਗੀ, ਮੁੱਢਲੀ ਸਹਾਇਤਾ ਲੈਣੀ ਚਾਹੁੰਦੇ ਹਾਂ ਹਨਾ।
ਅਸੀਂ police ਨੂੰ ਵੀ ਫੋਨ ਕੀਤਾ, ਇੱਕ ਸੌ ਇਕਿਆਸੀ ਨੰਬਰ ਤੇ ਕਾਲ ਕੀਤੀ। ਅਸੀਂ ਹਸਪੀਟਲ ਆਏ, ਮੇਰੇ ਨਾਲ ਆ ਤਿੰਨ ਚਾਰ ਜਣੇ ਪਿੰਡ ਦੇ ਮੇਰੇ ਨਾਲ ਲੈ ਕੇ ਆਏ ਮੈਨੂੰ। ਉਹ ਉਹਨਾਂ ਨੇ ਕਦੇ ਆਪਣੇ ਬੰਦੇ ਬੁਲਾ ਕੇ ਤੇ ਇੱਥੇ ਸਾਡੇ ਗਲ ਪੈ ਗਏ, ਸਾਡੇ ਸੱਟਾਂ ਲਾਤੀਆਂ ਉਹਨਾਂ, ਕਿਰਪਾਨਾਂ, ਦਾਤਰ, ਕਿਸੇ ਨੇ ਕੁਛ ਫੜਿਆ, ਕਿਸੇ ਨੇ ਕੁਛ, ਪੰਦਰਾਂ ਵੀਹ ਜਣੇ।
ਕਿ ਸੱਟਾਂ ਇੱਥੇ ਲੱਗੀਆਂ ਤੁਹਾਡੇ?
ਹਸਪੀਟਲ ਆ ਇਹ ਪਿੰਡ ਲੱਗੀ ਮੇਰੇ ਬਾਂਹ ਤੇ ਆ ਜਿਹੜੇ ਮੇਰੇ ਇਹ ਹਸਪੀਟਲ ਆਈ।
ਗੱਡੀ ਗੁੱਡੀ ਕੋਈ ਭੰਨੀ?
ਹਾਂ, ਗੱਡ- ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਲੱਗਾ ਕਿ ਸਾਡੇ ਤੇ ਹਨੇਰੀ ਪਾਤਾ ਇਹਨਾਂ ਨੇ, ਬੰਦੇ ਇੰਨੇ ਜਾਣਾ ਸੀ ਜ਼ਿਆਦਾ।
ਵਜ੍ਹਾ ਕੀ ਸਮਝਦੇ ਝਗੜੇ ਦੀ?
ਵ- ਕੁਛ ਵਜ੍ਹਾ ਤੇ ਕੋਈ ਹੋਰ ਟਰਾਲੀ
ਆਹ ਜਿਹੜੀਆਂ ਮੌਜੂਦਾ ਇਲੈਕਸ਼ਨਾਂ ਚੱਲ ਰਹੀਆਂ ਹੈ, ਕੁਝ ਉਹਦੇ ਨਾਲ ਸੰਬੰਧਿਤ ਮਾਮਲਾ?
ਨਹੀਂ, ਇਸ ਤਰ੍ਹਾਂ ਦੀ ਕੋਈ ਮੇਰੀ ਤਾਂ ਕੋਈ ਹੈ ਹੀ ਨਹੀਂ ਰੰਜਿਸ਼। ਮੈਂ
ਕਿਸੇ ਹੋਰ ਕਿਹੜੀ ਪਾਰਟੀ ਨਾਲ ਸੰਬੰਧਿਤ ਨੇ ਤੁਸੀਂ ਫਿਰ?
ਆਪਾਂ ਸਰ ਨਹੀਂ, ਉਹ ਆਪਾਂ ਪਿੰਡ ਦੇ ਸਰਪੰਚ ਹਾਂ ਸਰ, ਤੇ ਆਪਾਂ ਤਾਂ ਕੋਈ ਪੱਖਪਾਤ ਰੱਖਦੇ ਨਹੀਂ ਕਿਸੇ ਨਾਲ ਵੀ ਇੱਦਾਂ ਦਾ ਕੋਈ।
ਕੀ ਜ਼ਿਆਦਾ?
ਅਸੀਂ ਤਾਂ ਇਨਸਾਫ ਚਾਹੀਦਾ ਵੀ ਇਹ ਤੇ ਅਹ, ਬਹੁਤ ਖਤਰਾ ਵਾ ਇਹਨਾਂ ਕੋਲ ਤੇ ਇਹਨਾਂ ਕੋਲ ਜੋ ਮੰਡੀਰ ਆ ਉਹਨਾਂ ਨੇ ਸੱਦ ਕੇ ਸਾਡੇ ਸੱਟਾਂ ਲਾਈਆਂ ਨੇ। ਹਸਪੀਟਲ ਇਹਨਾਂ ਨੇ ਵੇਖਿਆ ਹੀ ਨਹੀਂ ਵੀ ਹਾਂ ਸਰਕਾਰੀ ਜਗ੍ਹਾ ਏ, ਸਰਕਾਰੀ ਆਪਣਾ ਹਸਪੀਟਲ, ਇੱਥੇ ਆਣ ਕੇ ਤੇ ਸ਼ਰੇਆਮ ਉਹਨਾਂ ਨੇ ਗੁੰਡਾਗਰਦੀ ਕੀਤੀ ਆ। ਇਹ ਤਾਂ ਬਹੁਤ ਮਾੜੀ ਗੱਲ ਆ।